ਨਾਤਾ ਡੈਲੀ ਕੋਰਟ ਦਾ ਫੈਸਲਾ ਮਾਇਨੇ ਰੱਖਦਾ ਨਾ ਜਿਹੜੀਆਂ ਸਥਾਨਕ ਸਰਕਾਰਾਂ ਨੇ ਸਟੇਟ ਗਵਰਨਮੈਂਟਸ ਨੇ ਉਹਨਾਂ ਦਾ ਕੋਈ ਫੈਸਲਾ ਮਾਇਨੇ ਰੱਖਦਾ ਮੈਂ ਤੁਹਾਡੇ ਬੀਜੇਪੀ ਸਰਕਾਰ ਦੀ ਬੀਜੇਪੀ ਲੀਡਰਸ਼ਿਪ ਦੀ ਸੈਕਟਰ ਗਵਰਨਮੈਂਟ ਦੀ ਸਖਤ ਨਿੰਦਿਆ ਕਰਦੀ ਆ ਮੈਂ ਇਹ ਬੀਜੇਪੀ ਦੇ ਲੀਡਰਸ਼ਿਪ ਤੋਂ ਪੁੱਛਣਾ ਚਾਹੁੰਦੀ ਆ ਨਯਾ ਗਾਉਂ ਚੰਡੀਗੜ੍ਹ ਦੇ ਜੜ ਵਿੱਚ ਐ ਚੰਡੀਗੜ੍ਹ ਨਯਾ ਗਾਉਂ ਦੀ ਜ਼ਮੀਨ ਉੱਤੇ ਬੜਿਆ ਤੇ ਤੁਹਾਡਾ ਸਟੈਂਡ ਕਿੱਥੇ ਅੱਜ ਉਦੋਂ ਤੁਸੀਂ ਲੋਕਾਂ ਦੇ ਹੱਕਾਂ ਦੇ ਰਖਵਾਲੇ ਬਣੇ ਫਿਰਦੇ ਸੀ ਕੀ ਇਹ ਫੈਸਲਾ ਲੈਣਾ ਜਿਨ੍ਹਾਂ ਲੋਕਾਂ ਨੇ ਆਪਣੀ ਜ਼ਮੀਨ ਦੇ ਕੇ ਚੰਡੀਗੜ੍ਹ ਨੂੰ ਵਸਾਇਆ ਹੈ ਅੱਜ ਉਹਨਾਂ ਨੂੰ ਖਤਮ ਕਰਨ ਤੇ ਬੀਜੇਪੀ ਸਰਕਾਰ ਲੱਗੀ ਹੋਈ ਹੈ ਕੀ ਜਿਹੜੇ ਬੀਜੇਪੀ ਦੇ ਲੀਡਰ ਬਾਹਾਂ ਕੱਢ-ਕੱਢ ਕੇ ਨਵੇਂ گاؤں ਏਰੀਆ ਦੇ ਵਿੱਚ ਹੁਣ ਤੱਕ ਬੋਲਦੇ ਰਹੇ ਆ ਕਿ ਪੰਜਾਬ ਸਰਕਾਰ 100 ਮੀਟਰ ਤੇ ਸਟੈਂਡ ਲਵੇ ਕੀ ਉਹ ਸਾਰੀ ਬੀਜੇਪੀ ਦੀ ਲੀਡਰਸ਼ਿਪ ਅਸਤੀਫਾ ਦੇਣ ਨੂੰ ਤਿਆਰ ਬੈਠੀ ਹੈ ਕਿਉਂ ਹੁਣ ਪੰਜਾਬ ਉੱਤੇ ਕਿਉਂ ਇੰਨੀ ਨਿਗਾਹ ਹੈਗੀ ਹੈ ਸਾਡੇ ਕਾਉਂਸਲ ਉੱਤੇ ਚੰਡੀਗੜ੍ਹ ਵਸਿਆ ਤੇ ਅਸੀਂ ਇਸ ਚੀਜ਼ ਦੀ ਪੂਰਨ ਰੂਪ ਦੇ ਵਿੱਚ ਨਿੰਦਿਆ ਕਰਦੇ ਹਾਂ ਇਸ ਜਿਹੜਾ ਲੈਟਰ ਨੂੰ ਹੈ ਇਹਨੂੰ ਸੈਂਟਰ ਸਰਕਾਰ ਰੀਕਨਸਿਡਰ ਕਰੇ ਕਿ ਇਦਾਂ ਦਾ ਲੈਟਰ ਭੇਜਣ ਤੋਂ ਜੋ ਪ੍ਰੋਪੋਜ਼ਲ ਆਲਰੇਡੀ 100 ਮੀਟਰ ਦਾ ਪੰਜਾਬ ਸਰਕਾਰ ਨੇ ਭੇਜਿਆ ਹੋਇਆ ਉਸ ਨੂੰ ਅਕਸੈਪਟ ਕਰੇ ਦੇਖੋ ਇੱਕ ਜਿਹੜਾ ਪਿਛਲੇ ਹਫਤੇ ਸੈਂਟਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਇੱਕ ਲੈਟਰ ਭੇਜਿਆ ਜਿਦੇ ਚ ਉਹਨਾਂ ਨੇ ਕਿਹਾ ਕਿ ਇਕੋ ਸੈਂਸਿਟਿਵ ਜਿਹੜਾ ਜ਼ੋਨ ਹੈ ਨਿਆ گاਉਂ ਦਾ ਵਾਈਲਡ ਲਾਈਫ ਸੈਂਚਰੀ ਦੇ ਆਸ-ਪਾਸ ਉਹਨੂੰ 1 ਕਿਲੋਮੀਟਰ ਤੱਕ ਕੀਤਾ ਜਾਵੇ ਬਲਕਿ ਅਸੀਂ ਕਲੀਅਰਲੀ ਪੰਜਾਬ ਸਰਕਾਰ ਨੇ ਸਟੈਂਡ ਰੱਖਿਆ ਸੀ ਕਿ ਅਸੀਂ ਨਿਆਗਾਉਂ ਦੇ ਲੋਕਾਂ ਦੇ ਨਾਲ ਆ ਅਸੀਂ ਕਾਉਂਸਲ ਦੇ ਲੋਕਾਂ ਦੇ ਨਾਲ ਆ ਜਿਹੜਾ ਚੰਡੀਗੜ੍ਹ ਬਣਿਆ ਉਹ ਅ ਖਰੜ ਦੀ ਜਿਹੜਾ ਕਾਉਂਸਲ ਏਰੀਆ ਨਿਆਗਾਉਂ ਏਰੀਆ ਜ਼ਮੀਨ ਤੇ ਬਣਿਆ ਹੈ ਤੇ ਪੰਜਾਬ ਸਰਕਾਰ ਨੇ ਬਹੁਤ ਸਾਰੀਆਂ ਮੀਟਿੰਗਸ ਕਰਕੇ ਅਫਸਰ ਸਹਿਬਾਨਾਂ ਨੂੰ ਬਿਠਾ ਕੇ ਲੋਕਾਂ ਨਾਲ ਮੀਟਿੰਗਸ ਕਰਕੇ ਇਵਨ ਕਿ ਅਸੀਂ ਕਿੰਨੇ ਰਾਜਨੀਤਿਕ ਲੋਕਾਂ ਨੂੰ ਵੀ ਉਸ ਮੀਟਿੰਗ ਦੇ ਵਿੱਚ ਬੁਲਾਇਆ ਤੇ ਅਸੀਂ 100 ਮੀਟਰ ਦਾ 100 ਮੀਟਰ ਦਾ ਜਿਹੜਾ ਆਪਣਾ ਸਟੈਂਡ ਸੀ ਉਹ ਕਲੀਅਰ ਰੱਖਿਆ ਸੀ ਕਿ ਪੰਜਾਬ ਸਰਕਾਰ ਆਪਣਾ ਸਟੈਂਡ 100 ਮੀਟਰ ਉੱਤੇ ਰੱਖਦੀ ਹੈ ਕਿਉਂਕਿ ਜੇ ਇਹ 1 ਕਿਲੋਮੀਟਰ ਤੱਕ ਹੋ ਗਿਆ ਜਿਵੇਂ ਕਿ ਭਾਜਪਾ ਸਰਕਾਰ ਨੇ ਸੈਂਟਰ ਸਰਕਾਰ ਨੇ ਹਰਿਆਣੇ 'ਚ ਕੀਤਾ ਉਹਨੂੰ 1 ਤੋਂ 3 ਕਿਲੋਮੀਟਰ ਤੇ ਅਸੀਂ ਉਸ ਚੀਜ਼ ਨੂੰ ਰਿਫਿਊਜ਼ ਕਰਕੇ ਲੋਕਾਂ ਦੇ ਹੱਕ ਵਿੱਚ ਫੈਸਲਾ 100 ਮੀਟਰ ਉੱਤੇ ਕਰਕੇ ਸੈਂਟਰ ਸਰਕਾਰ ਨੂੰ ਭੇਜਿਆ ਸੀ ਸੈਂਟਰ ਸਰਕਾਰ ਦੀ ਜੀ ਆ ਚਿੱਠੀ ਆਈ ਹੈ ਵਾਪਸ ਇਸ ਚਿੱਠੀ ਵਿੱਚ ਉਹਨਾਂ ਨੇ ਲਿਖ ਕੇ ਭੇਜਿਆ ਕਿ ਅਸੀਂ ਪੰਜਾਬ ਸਰਕਾਰ ਦੇ ਜਿਹੜੇ ਇਹ ਪ੍ਰਪੋਜ਼ਲ ਜਿਹੜਾ ਆਇਆ ਹੈਗਾ ਇਹਨੂੰ ਉਹ ਰੀਕਨਸਿਡਰ ਕਰਕੇ ਸਾਨੂੰ ਦੁਬਾਰਾ ਭੇਜਣ ਅਸੀਂ ਇਸ ਚੀਜ਼ ਦੇ ਨਾਲ ਜਿੱਦਾਂ ਕਿ ਉਹਨਾਂ ਨੇ ਜਿਹੜਾ ਹਰਿਆਣੇ ਦੇ ਵਿੱਚ ਅਸੀਂ ਕੀਤਾ ਹੈ ਹਰਿਆਣੇ ਦੀ ਹਰਿਆਣੇ ਦੀ ਪਾਣੀ ਲਿਆ ਦੋ ਹਰਿਆਣੇ ਦੀ ਤਰ ਜੁੱਤੇ ਵੀ ਹਰਿਆਣੇ ਦੀ ਜ਼ਮੀਨ ਥੋੜੀ ਹੈ ਜਿਹੜਾ ਚੰਡੀਗੜ੍ਹ ਵਸਿਆ ਜੀ ਅਸੀਂ ਸੈਂਟਰ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਤੁਹਾਡੇ ਫੋਰੈਸਟ ਡਿਪਾਰਟਮੈਂਟ ਨੇ ਸਾਡੇ ਪੰਜਾਬ ਦੇ ਫੋਰੈਸਟ ਡਿਪਾਰਟਮੈਂਟ ਨੂੰ ਭੇਜੀ ਹੈ ਬੀਜੇਪੀ ਸਰਕਾਰ ਨੇ ਕਿ ਜੇ ਤੁਸੀਂ ਹਰਿਆਣੇ ਵਿੱਚ ਇਹ ਇੱਥੋਂ ਤੱਕ ਕਰਤਾ ਬੀਜੇਪੀ ਸਰਕਾਰ ਨੇ ਲੋਕਾਂ ਦੀਆਂ ਜ਼ਮੀਨਾਂ ਦਾ ਆਪਾ ਜ਼ੀਰੋ ਕਰ ਦਿੱਤਾ ਗਰੀਬ ਲੋਕ ਇਸ ਕੰਢੀ ਏਰੀਏ ਦੇ ਵਿੱਚ ਰਹਿੰਦੇ ਆ ਤੇ ਉਹਨਾਂ ਦੀਆਂ ਜ਼ਮੀਨਾਂ ਕਿੱਥੇ ਜਾਣਗੀਆਂ ਉਹਨਾਂ ਦੀ ਵੈਲਿਊ ਕਿੱਥੇ ਜਾਊਗੀ ਹਰਿਆਣਾ ਦੀ ਜ਼ਮੀਨ ਤਾਂ ਚੰਡੀਗੜ੍ਹ ਨਹੀਂ ਬਣਿਆ ਚੰਡੀਗੜ੍ਹ ਬਣਿਆ ਹੋਇਆ ਕਾਉਂਸਲ ਦੀ ਜ਼ਮੀਨ ਤੇ ਜਿੱਥੇ ਉਹਨਾਂ ਨੇ ਤੁਹਾਨੂੰ ਜ਼ਮੀਨ ਦਿੱਤੀ ਸੀ ਅੱਜ ਤੁਸੀਂ ਸੈਂਟਰ ਸਰਕਾਰ ਇਹ ਫੈਸਲਾ ਲੈ ਰਹੀ ਹੈ ਚੰਡੀਗੜ੍ਹ ਸਾਡੇ ਪੰਜਾਬ ਦੀ ਰਾਜਧਾਨੀ ਹੈ ਪੰਜਾਬ ਸਰਕਾਰ ਦਾ ਇੱਕ ਕਲੀਅਰ ਫੈਸਲਾ ਹੈ ਕਿ ਅਸੀਂ 100 ਮੀਟਰ ਤੱਕ ਜਿਹੜਾ ਹੈਗਾ ਇਕੋਸੈਂਸਿਟਿਵ ਜ਼ੋਨ ਰੱਖਾਂਗੇ ਇਕੋਸੈਂਸਿਟਿਵ ਜ਼ੋਨ ਦਾ ਮਤਲਬ ਹੈ ਕਿ ਇਹ ਸਾਰਾ এনवायरमेंट ਨੂੰ ਸੇਵ ਕਰਨ ਲਈ ਏਰੀਆ 1 ਕਿਲੋਮੀਟਰ ਤੱਕ ਆ ਜਾਂਦੀ ਚ ਨਵੇਂ گاਉਂ ਆ ਜਾਣਾ ਇਹ ਸਾਰਾ ਕਾਂਸਲ ਆ ਜਾਂਦਾ ਹੈ ਮਤਲਬ ਕਿ ਲੋਕਾਂ ਦੀਆਂ ਜ਼ਮੀਨਾਂ ਟੋਟਲੀ ਜ਼ੀਰੋ ਹੋ ਗਈਆਂ ਲੋਕ ਆਪਣੀ ਜ਼ਮੀਨ ਤੇ ਡਿਵੈਲਪਮੈਂਟ ਨਹੀਂ ਕਰ ਸਕਦੇ ਲੋਕ ਆਪਣੀ ਜ਼ਮੀਨ ਨੂੰ ਖਰੀਦ-ਵੇਚ ਨਹੀਂ ਸਕਦੇ ਕੀ ਇਹ ਫੈਸਲਾ ਲੈਣਾ ਜਿਨ੍ਹਾਂ ਲੋਕਾਂ ਨੇ ਆਪਣੀ ਜ਼ਮੀਨ ਦੇ ਕੇ ਚੰਡੀਗੜ੍ਹ ਨੂੰ ਆਇਆ ਅੱਜ ਉਹਨਾਂ ਨੂੰ ਖਤਮ ਕਰਨ ਤੇ ਬੀਜੇਪੀ ਸਰਕਾਰ ਲੱਗੀ ਹੋਈ ਹੈ ਕਿ ਜਿਹੜੇ ਬੀਜੇਪੀ ਦੇ ਲੀਡਰ ਬਾਹਾਂ ਕੱਢ ਕੱਢ ਕੇ ਨਯਾਗਾਉਂ ਏਰੀਏ ਦੇ ਵਿੱਚ ਹੁਣ ਤੱਕ ਬੋਲਦੇ ਰਹੇ ਐ ਕਿ ਪੰਜਾਬ ਸਰਕਾਰ 100 ਮੀਟਰ ਤੇ ਸਟੈਂਡ ਲਵੇ ਕਿ ਉਹ ਸਾਰੀ ਬੀਜੇਪੀ ਦੀ ਲੀਡਰਸ਼ਿਪ ਅਸਤੀਫਾ ਦੇਣ ਨੂੰ ਤਿਆਰ ਬੈਠੀ ਹੈ ਕਿ ਬੀਜੇਪੀ ਸਰਕਾਰ ਦਾ ਆ ਲੈਟਰ ਤੁਹਾਨੂੰ ਹਲੇ ਤੱਕ ਨਹੀਂ ਮਿਲਿਆ ਆ ਵਾਲਾ ਲੈਟਰ ਮੈਂ ਇਹ ਬੀਜੇਪੀ ਦੇ ਲੀਡਰਸ਼ਿਪ ਤੋਂ ਪੁੱਛਣਾ ਚਾਹੁੰਦੀ ਐ ਨਯਾਗਾਉਂ ਚੰਡੀਗੜ੍ਹ ਦੇ ਜੜ ਵਿੱਚ ਐ ਚੰਡੀਗੜ੍ਹ ਨਯਾਗਾਉਂ ਦੀ ਜ਼ਮੀਨ ਉੱਤੇ ਬਣਿਆ ਤੇ ਤੁਹਾਡਾ ਸਟੈਂਡ ਕਿੱਥੇ ਅੱਜ ਉਦੋਂ ਤੁਸੀਂ ਲੋਕਾਂ ਦੇ ਹੱਕਾਂ ਦੇ ਰਖਵਾਲੇ ਬਣੇ ਫਿਰਦੇ ਸੀ ਤੁਹਾਨੂੰ ਪਤਾ ਸੀ ਵੀ ਐਮਐਲਏ ਦਾ ਸਟੈਂਡ ਕਲੀਅਰ ਹੈ ਤੇ ਹੁਣ ਅਸੀਂ ਰੌਲਾ ਗੋਲਾ ਪਾ ਲਈਏ ਆ ਤੁਹਾਡੀ ਸਰਕਾਰ ਦਾ ਕਾਰਨਾਮਾ ਕਾਲੀਕਰਤੂਤ ਕਲੀਅਰ ਬਾਰ ਆਈ ਹੈ ਤੁਸੀਂ ਇਹਦੇ ਉੱਤੇ ਕੀ ਸਟੈਂਡ ਲੈਣੇ ਹੋ ਸਪਸ਼ਟ ਕਰੋ ਆਪਣੀ ਸਰਕਾਰ ਉੱਤੇ ਪ੍ਰੈਸ਼ਰ ਬਣਾਓ ਕਿ ਇਹੋ ਜੇ ਨੋਟਿਸ ਭੇਜਣੇ ਇਹੋ ਜਿਹਾ ਦਬਾਅ ਬਣਾਉਣਾ ਸਰਕਾਰਾਂ ਨੂੰ ਲੋਕਾਂ ਨੂੰ ਟੌਰਚਰ ਕਰਨਾ ਆਪਣਾ ਦਿਖਾ ਕੇ ਕਿ ਅਸੀਂ ਸੈਂਟਰ ਸਰਕਾਰਾਂ ਅਸੀਂ ਕੁਝ ਵੀ ਕਰ ਸਕਦੇ ਆ ਨਾ ਤੁਹਾਡੇ ਲਈ ਕੋਰਟ ਦਾ ਫੈਸਲਾ ਮਾਇਨੇ ਰੱਖਦਾ ਨਾ ਜਿਹੜੀਆਂ ਸਥਾਨਕ ਸਰਕਾਰਾਂ ਨੇ ਸਟੇਟ ਗਵਰਨਮੈਂਟਸ ਨੇ ਉਹਨਾਂ ਦਾ ਕੋਈ ਫੈਸਲਾ ਮਾਇਨੇ ਰੱਖਦਾ ਮੈਂ ਤੁਹਾਡੇ ਬੀਜੇਪੀ ਸਰਕਾਰ ਦੀ ਬੀਜੇਪੀ ਲੀਡਰਸ਼ਿਪ ਦੀ ਸੈਕਟਰ ਗਵਰਨਮੈਂਟ ਦੀ ਸਖਤ ਨਿੰਦਿਆ ਕਰਦੀ ਆ ਤੇ ਮੈਂ ਆਪਣੇ ਨਇਆ گاਉਂ ਦੇ ਕਾਉਂਸਲ ਦੇ ਲੋਕਾਂ ਨਾਲ ਡਟ ਕੇ ਖੜੀ ਆ ਅਸੀਂ ਪੂਰਾ ਏਰੀਆ ਤੁਹਾਡੀ ਇਸ ਡਟ ਕੇ ਨਿੰਦਿਆ ਕਰਾਂਗੇ ਤੇ ਲੋਕਾਂ ਨੂੰ ਅਸੀਂ ਜ਼ੀਰੋ ਉਹਨਾਂ ਦੀਆਂ ਜ਼ਮੀਨਾਂ ਦੇ ਭਾਅ ਨੂੰ ਜ਼ੀਰੋ ਨਹੀਂ ਹੋਣ ਦੇਵਾਂਗੇ ਕਿੰਨੇ ਘਰਾਂ ਦਾ ਤੇ ਨਾਗਰ ਕਿੰਨੇ ਜਿਹੇ ਲੋਕ ਮਾਰਦੇ ਨੇ ਕਿੰਨਾ ਵੱਡਾ ਉਹਨਾਂ ਨੂੰ ਨੁਕਸਾਨ ਹੋਏਗਾ 1 ਲੱਖ ਤੋਂ ਉੱਪਰ ਕਰਦਾ ਘੱਟ ਤੋਂ ਘੱਟ 1 ਲੱਖ ਜਿਹੜੇ ਮਕਾਨ ਐ ਇਸ ਏਰੀਏ ਦੇ ਵਿੱਚ ਘੱਟ ਤੋਂ ਘੱਟ 1 ਲੱਖ ਮਕਾਨ ਜਿਹੜੇ ਹੈਗੇ ਉਹ ਆਉਣਗੇ ਤੁਸੀਂ ਟਾਰਗੇਟ ਕਰੋ ਕਿ ਕਿੰਨੀ ਆਬਾਦੀ ਟਾਰਗੇਟ ਹੋਣੀ ਐ ਉਹਨਾਂ ਦੇ ਮੈਂਟਲ ਐ ਉਹਨਾਂ ਦੇ ਇਮੋਸ਼ਨਲ ਵੈਲਵਿੰਗ ਦਾ ਉਹਨਾਂ ਦੀ ਮੈਂਟਲ ਹੈਲਥ ਨੂੰ ਟਰਟਚਰ ਕਰਨ ਦਾ ਉੱਥੇ ਲੋਕ ਟੋਟਲੀ ਇਨਸਕਿਉਰ ਹੋ ਜਾਣਗੇ ਉਹਨਾਂ ਦੀ ਕੀ ਗਾਰੰਟੀ ਕੀ ਰਹੇਗੀ ਜ਼ਿੰਦਗੀ ਦੀ ਉਹ ਤਾਂ ਪਹਿਲਾਂ ਹੀ ਲੇਬਰ ਨੇ ਛੋਟੇ-ਛੋਟੇ ਮਕਾਨ ਨੇ ਛੋਟੇ-ਛੋਟੇ ਘਰ ਨੇ ਉੱਥੇ ਲੋਕਾਂ ਦੇ ਜ਼ਿਆਦਾਤਰ ਗਰੀਬ ਜੰਦਾ ਰਹਿੰਦੀ ਐ ਜੀ ਜਿੰਨੇ ਗੇੜਦੇ ਐ ਇਹਦਾ ਏਰੀਆ ਤੁਸੀਂ ਦੱਸ ਰਹੇ ਹੋ ਉੱਥੇ ਜਿਹੜੀ ਜ਼ਮੀਨ ਬਹੁਤ ਜ਼ਿਆਦਾ ਮਹਿੰਗੀ ਹੈ ਉਹ ਐਗਰੀਕਲਚਰ ਲੈਂਡ ਵੀ ਕੁਝ ਨੇੜੇ ਤੇ ਨੇ ਭੈਠੇ ਦੇਖੋ ਐਗਰੀਕਲਚਰ ਲੈਂਡ ਜਿਹੜੀ ਆਉਂਦੀ ਹੈ ਉਹ ਜ਼ਿਆਦਾਤਰ ਆਸ-ਪਾਸ ਦੇ ਲੱਗਦੇ ਪਿੰਡਾਂ 'ਚ ਆਉਂਦੀ ਹੈ ਜਿਹੜਾ ਕਾਉਂਸਲ ਦਾ ਏਰੀਆ ਜਿਹੜਾ ਨਵੇਂ گاਉਂ ਦਾ ਏਰੀਆ ਜ਼ਿਆਦਾਤਰ ਰੈਜ਼ੀਡੈਂਸ਼ੀਅਲ ਹੈ ਬਾਰੋਂ ਲੋਕ ਆ ਕੇ ਉੱਥੇ ਵਸੇ ਹੋਏ ਨੇ ਬਹੁਤ ਸਾਰੇ ਪ੍ਰਵਾਸੀ ਲੋਕ ਆ ਕੇ ਉੱਥੇ ਵਸੇ ਹੋਏ ਨੇ ਬਹੁਤ ਸਾਰੇ ਲੋਕਾਂ ਨੇ ਇੱਥੇ ਸਸਤੀਆਂ ਜ਼ਮੀਨਾਂ ਲੈ ਕੇ ਆਸਰਾ ਲਿਆ ਹੋਇਆ ਹੈ ਤੇ ਅਸੀਂ ਤਾਂ ਉਹਨਾਂ ਦੀਆਂ ਹਰ ਤਰੀਕੇ ਦੀਆਂ ਡਿਮਾਂਡਸ ਪੂਰੀਆਂ ਕਰ ਰਿਹਾ ਕਿ ਉਹ ਲੋਕਾਂ ਨੂੰ ਕਿਸ ਤਰੀਕੇ ਇੱਕ ਸਟੇਬਲ ਲਾਈਫ ਦਿੱਤੀ ਜਾਵੇ ਕਿਵੇਂ ਉਹ ਹਰ ਸਰਕਾਰ ਆ ਕੇ ਉਹਨਾਂ ਨੂੰ ਬਲੈਕਮੇਲ ਕਰਦੀ ਆ ਤਰ੍ਹਾਂ ਤਰ੍ਹਾਂ ਦੇ ਤਰੀਕੇ ਨਾਲ ਅਸੀਂ ਸੀਵਰੇਜ ਟ੍ਰੀਟਮੈਂਟ ਪਲੈਂਟ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਸਰਕਾਰ ਨੇ ਉੱਥੇ ਲਗਵਾਇਆ ਅਸੀਂ ਪਿੱਛੇ ਜੇ ਉਹਨਾਂ ਦੇ ਇਲੀਗਲ ਕਲੋਨੀਆਂ ਦੇ ਮੀਟਰ ਵੀ ਜਿਹੜੇ ਹੈਗੇ ਨੇ ਪਹਿਲੀ ਵਾਰ ਪੰਜਾਬ ਸਰਕਾਰ ਨੇ ਖੋਲੇ ਨੇ ਅਸੀਂ ਤਾਂ ਹਰ ਸਹੂਲਤ ਉਹ ਲੋਕਾਂ ਨੂੰ ਵਸਾਉਣ ਲਈ ਹਰ ਸਹੂਲਤ ਦੇਣ ਨੂੰ ਤਿਆਰ ਆ ਤੇ ਸੈਂਟਰਲ ਸਰਕਾਰ ਦਾ ਜਿਹੜਾ ਬੰਬ ਡਿੱਗਿਆ ਏ ਲੋਕੇ ਨੂੰ ਕਿਸ ਤਰੀਕੇ ਲੈਂਦੇ ਨੇ ਲੋਕ ਸ਼ਾਂਤ ਨਹੀਂ ਬੈਠਣੇ ਚਾਹੀਦੇ ਜਿਹੜਾ ਲੈਟਰ ਆਇਆ ਜੀ ਜਿਹੜਾ ਤੁਸੀਂ ਕਹਿੰਦੇ ਸੈਂਟਰ ਸਰਕਾਰ ਦਾ ਲੈਟਰ ਹੈ ਇਹਦੇ ਵਿੱਚ ਕੀ ਇਹਨਾਂ ਨੇ ਬਰੀਫ ਕੀਤਾ ਔਰ ਕੀ ਇਹਨਾਂ ਲਾਗੂ ਕਰਨ ਕਦੋਂ ਲਾਗੂ ਕਰਨ ਜਾ ਰਹੇ ਨੇ ਕੀ ਆ ਰਿਹਾ ਹੈ ਦੇਖੋ ਇਹਨਾਂ ਨੇ ਪੰਜਾਬ ਸਰਕਾਰ ਨੂੰ ਕਿਹਾ ਕਿ ਤੁਸੀਂ ਜਿਸ ਤਰੀਕੇ ਹਰਿਆਣਾ ਵਿੱਚ ਹੋਇਆ ਉਦੋਂ ਦਾ ਪ੍ਰਪੋਜ਼ਲ ਬਣਾਓ ਜਿਸ ਤਰੀਕੇ ਅਸੀਂ 1 ਕਿਲੋਮੀਟਰ ਤੁਸੀਂ 100 ਮੀਟਰ ਵਾਲਾ ਪ੍ਰਪੋਜ਼ਲ ਨਾ ਸਾਨੂੰ ਭੇਜੋ ਪੰਜਾਬ ਸਰਕਾਰ ਨੂੰ ਦੁਬਾਰਾ ਉਸ ਚੀਜ਼ ਤੇ ਐਕਸ਼ਨ ਕਰਨ ਦੀ ਹਦਾਇਤ ਦਿੱਤੀ ਗਈ ਹੈ ਮਤਲਬ ਕਿ ਜਿਹੜੀ ਸੈਂਟਰ ਦੀ ਸਰਕਾਰ ਉਹ ਇਸ ਚੀਜ਼ ਨੂੰ ਮੰਨਣ ਨੂੰ ਤਿਆਰੀ ਨਹੀਂ ਹੈਗੀ ਕੋਰਟ ਤੋਂ ਤੁਸੀਂ ਜਿਹੜਾ ਪ੍ਰੋਮੋਟਰ ਭੇਜਤਾ ਅਸੀਂ ਆਲਰੇਡੀ ਜੀ ਕੋਰਟਸ ਦੇ ਵਿੱਚ ਇਹਨੂੰ ਸਬਮਿਟ ਕਰਵਾ ਚੁੱਕੇ ਹਾਂ ਅਸੀਂ ਸੈਂਟਰ ਗਵਰਨਮੈਂਟ ਨੂੰ ਇਹਦਾ ਸਬਮਿਟ ਕਲੀਅਰ ਸਟੈਂਡ ਅਸੀਂ 100 ਮੀਟਰ ਉੱਤੇ ਕਲੀਅਰ ਕਰ ਚੁੱਕੇ ਹਾਂ ਜਿਦੇ ਚ ਲੋਕਾਂ ਦੇ ਜਿਹੜੇ ਲੋਕ ਵੀ ਉਸ ਉੱਪਰ ਐਗਰੀ ਨੇ ਤੇ ਕਿੰਨੀਆਂ ਸਟੇਟਸ ਨੇ ਜਿਹੜੀਆਂ ਆਲਰੇਡੀ ਸੁਪਰੀਮ ਕੋਰਟ ਨੇ ਹਾਈ ਕੋਰਟ ਨੇ ਇਸ ਨੂੰ ਮੰਜ਼ੂਰੀ ਦੇ ਦਿੱਤੀ ਹੈ ਤੇ ਕਿਉਂ ਹੁਣ ਪੰਜਾਬ ਉੱਤੇ ਕਿਉਂ ਇੰਨੀ ਨਿਗਾਹ ਹੈਗੀ ਹੈ ਸਾਡੇ ਕਾਉਂਸਲ ਉੱਤੇ ਚੰਡੀਗੜ੍ਹ ਵਸਿਆ ਤੇ ਅਸੀਂ ਇਸ ਚੀਜ਼ ਦੀ ਪੂਰਨ ਰੂਪ ਦੇ ਵਿੱਚ ਨਿੰਦਿਆ ਕਰਦੇ ਹਾਂ ਇਸ ਜਿਹੜਾ ਲੈਟਰ ਨੂੰ ਹੈ ਇਹਨੂੰ ਸੈਂਟਰ ਸਰਕਾਰ ਰੀਕਨਸਿਡਰ ਕਰੇ ਕਿ ਇਦਾਂ ਦਾ ਲੈਟਰ ਭੇਜਣ ਤੋਂ ਜੋ ਪ੍ਰੋਪੋਜ਼ਲ ਆਲਰੇਡੀ 100 ਮੀਟਰ ਦਾ ਪੰਜਾਬ ਸਰਕਾਰ ਨੇ ਭੇਜਿਆ ਹੋਇਆ ਉਸ ਨੂੰ ਅਕਸੈਪਟ ਕਰੇ ਪੰਜਾਬ ਸਰਕਾਰ ਕਾਨੂੰਨੀ ਤਰੀਕੇ ਦੇ ਨਾਲ ਤੇ ਦੂਜੇ ਪਾਸੇ ਲੋਕਾਂ ਨਾਲ ਲੈ ਕੇ ਕਿੱਡ ਲਈ ਲੜਾ ਜਾਵੇ ਦੇਖੋ ਪੰਜਾਬ ਸਰਕਾਰ ਨੇ ਤਾਂ ਆਲਰੇਡੀ ਆਪਣਾ ਪ੍ਰਪੋਜ਼ਲ ਦਿੱਤਾ ਹੋਇਆ ਹੈ ਹੁਣ ਉੱਪਰ ਜਿਹੜੀ ਸੈਂਟਰ ਸਰਕਾਰ ਹੈ ਭਾਜਪੀ ਸਰਕਾਰ ਹੈ ਉਹ ਇੱਕ ਪੂਰੇ ਦੇਸ਼ ਦੀ ਸਰਕਾਰ ਹੈ ਐਕਸੈਪਟ ਤਾਂ ਉਹਨਾਂ ਨੇ ਕਰਨਾ ਹੈ ਹੁਣ ਤੇ ਲੋਕ ਲੋਕ ਮੋਰਚਾ ਖੋਲਾਂਗੇ ਅਸੀਂ ਅਸੀਂ ਪੂਰਾ ਮੋਰਚਾ ਖੋਲਾਂਗੇ ਲੋਕ ਇਸ ਚੀਜ਼ ਦੀ ਸਖਤ ਨਿੰਦਿਆ ਕਰਨਗੇ ਲੋਕਾਂ ਦੇ ਪੈਰਾਂ ਥੱਲੇ ਜ਼ਮੀਨ ਕੱਢਣਾ ਤੇ ਇਹ ਨਿੰਦਣਯੋਗ ਕੰਮ ਹੈ ਲੋਕ ਇਸ ਚੀਜ਼ ਤੇ ਚੁੱਪ ਬਿਲਕੁਲ ਨਹੀਂ ਬੈਠਣਗੇ ਨਾ ਹੀ ਐਮਐਲਏ ਬੈਠੂਗੀ ਉਹਨਾਂ ਦੀ